ਇਹ ਮਾਮਲੋ ਜੋ ਐਸਐਸਪੀ ਸਾਹਿਬ ਜਰੰਦਰ ਵਿਆਪੀ ਸਰਦਾਰ ਪਰਵਿੰਦਰ ਸਿੰਘ ਗਿਰਕ ਔਰ ਡੀਐਸਪੀ ਪਲਾੌਰ ਸਰਦਾਰ ਸਰਵਜਿੰਦਰ ਸਿੰਘ ਬਲ ਵੀ ਰਹਿਮਾਈ ਹੇਠ ਜਿਹੜਾ ਹੈਗਾ ਟੀਮਾ ਦਾ ਗਠਨ ਕੀਤਾ ਗਿਆ ਸੀਗਾ ਕਿ ਮਿਤੀ 3 4 9 ਦੀ ਦਰਮਿਆਨੀ ਰਾਤ ਨੂੰ ਇੱਕ ਸਾਡੇ ਸ਼ਵਾਨੀ ਮੰਤ ਜਿਹੜੀ ਇੱਥੇ ਗੁਰਾਇਆ ਰਹਿੰਦੀ ਸੀ ਔਰ ਉਹਦੇ ਨਾਲ ਉਹਦਾ ਇੱਕ ਚੇਲਾ ਲਿੰਦਾ ਸੀ ਨਿਤਕਾ ਮਹਾਂਦੇ ਦਾ ਉਹ ਰਾਤ ਦੇ ਸਮੇਂ तकरीबन 10 11 ਵਜੇ ਦੇ ਕਰੀਬ ਜਿਹੜਾ ਹੈਗਾ ਉਹਨੇ ਨਿਤਕਾ ਮਹਾਂਦੇ ਨੇ ਆਪਣਾ ਭਰਾ ਪੱਪੀ ਪੰਦਰ ਸਿੰਘ ਪੱਪੀ ਔਰ ਉਹਦੇ ਕੋਲ ਦੋਸਤ ਸੀਗੇ ਨਾਲ ਜਿਹੜੇ ਉਹਦੇ ਨਾਲ ਆ ਦੇਖ ਨਗਾਂ ਦਾ ਦੀਪ ਸਿੰਘ ਜਿਹੜੇ ਦੀਪਾ ਇੱਕ ਨਾਮ ਨੂੰ ਉਹਦਾਲੇ ਨਾਂ ਸਾਹਮਣੇ ਨਹੀਂ ਆਇਆ ਇਹਨਾਂ ਨੂੰ ਨਾਲ ਲੈ ਕੇ ਇਹ ਸਵਾਨੀ ਮੰਤ ਆਪਣੇ ਕਮਰੇ ਸੁਤੀ ਪਈ ਸੀ ਔਰ ਇਹਦੇ ਜਿਹੜਾ ਗਲ ਦੇ ਵਿੱਚ ਨਹੀਂ ਪਾ ਕੇ ਉਹ ਤੇਰਾ ਗਲ ਕੁੱਟ ਕੇ ਮੂੰਹ ਤੇ ਸਰਾਹ ਰਿਹਾ ਜਿਹੜਾ ਮਿਤਕਾ ਮੰਤਰੇ ਜਿਹੜਾ ਇਹਦਾ ਕਤਲ ਕਰ ਦਿੱਤਾ ਗਿਆ ਔਰ ਇਹਦੇ ਵਿੱਚ ਜਿਹੜੀ ਮਿਤਕਾ ਮੰਤਿਆ ਉਹ ਮੇਨ ਮਾਸਟਰ ਮਾਈਂਡ ਆ ਔਰ ਉਹਨੇ ਜਿਹੜਾ ਇਹ ਦੀ ਜਿਆਦਤ ਫੜ ਫੜ ਦੀ ਕਤਲ ਜਿਹੜਾ ਕਤਲ ਕੀਤਾ ਆ ਉਹ ਨਾਲ ਮੇਨ ਬੰਦਾ ਜਿਹੜਾ ਉਹਦਾ ਪੱਪੀ ਯਤेंद्र ਪਕੀਰ ਹੈਗਾ ਉਹਦਾ ਸਗਾ ਭਰਾ ਜਿਹੜਾ 500 ਸਾਲ ਬਾਅਦ ਦਾ ਜੇਲ੍ਹ ਦੇ ਵਿੱਚੋਂ ਥੋੜੇ ਦਿਨ ਪਹਿਲਾਂ ਹੀ ਆਇਆ ਸੀਗਾ ਛੁੱਟ ਕੇ ਔਰ ਇਹਨਾਂ ਨੇ ਜਿਹੜੀ ਇੱਕ ਕਹਾਣੀ ਘੜ ਕੇ ਤੇ ਇਹਦਾ ਜਿਹੜਾ ਇਹ ਕਤਲ ਕੀਤਾ ਆ ਉਹ ਇਸ ਸਬੰਧ ਵਿੱਚ ਅਸੀਂ ਜਿਹੜਾ ਮੁਕਦਮਾ ਨੰਬਰ 170 ਮਿਤੀ 5 9 25 ਨੂੰ ਅੰਡਰ ਸੈਕਸ਼ਨ 302 ਆਈਪੀਸੀ ਤਹਿਤ ਜਿਹੜਾ ਉਹ ਦਰਜ ਕੀਤਾ ਆ ਉਹ ਦਰਦਿਕਾਮ ਤੋਂ ਬਾਅਦ ਅਸੀਂ ਜਿਹੜੇ ਟੈਕਨੀਕਲ ਵੀ ਮਤਦੇ ਨਾਲ ਅਸੀਂ ਕਾਫੀ ਬਲਕੇ ਇਥੋਂ ਮਿਹਨਤ ਕਰਕੇ ਔਰ ਇਹਦੇ ਨਾਲ ਮੁੰਡਾ ਇੱਕ ਆਇਆ ਸੀਗਾ ਜਿਹੜਾ ਹਰਦੀਪ ਸਿੰਘ ਇਹ ਵੀ ਰੀਫਾ ਜਿਹਨੂੰ ਇਹ दारू ਪਲਾ ਕੇ ਜਿਹੜਾ ਨਾਲ ਲੈਏ ਸੀਗੇ ਔਰ ਇਹਨੂੰ ਅਸੀਂ ਲੁਧਿਆਣੇ ਤੋਂ ਇਹਦੇ ਪਿੰਡ ਤੋਂ ਜਿਹੜਾ ਇਹਨੂੰ ਗ੍ਰਿਪ ਦਾ ਕੀਤਾ ਆ ਉਹ ਇਹਦੇ ਕਾਫੀ ਖਰਾਸੇ ਕੀਤੇ ਆ ਕਿ ਇਹ ਜਿਹੜਾ ਹੈਗਾ ਇਹਨਾਂ ਨੇ ਜਿਹੜੀ ਦਰਦਿਕਾਮ ਮੱਧਿਆ ਇਹਦੇ ਭਰਾ ਨੇ ਜਿਹੜੀ ਇਹ ਸ਼ਾਸ਼ ਰੱਜੀ ਸੀਗੀ ਔਰ ਸਾਨੂੰ ਇਹਨਾਂ ਨੇ दारू ਪਿਲਾ ਕੇ ਇੱਥੇ ਆ ਕੇ ਮੌਜੂਦ ਮੌਕੇ ਤੇ ਆ ਕੇ ਦੱਸਿਆ ਕਿ ਕਿਤਾ ਅਸੀਂ ਕਤਲ ਕਰਨਾ ਹੈ ਕਤਲ ਕਰਨ ਤੋਂ ਬਾਅਦ ਇਹ ਜਿਹੜੇ ਕਿੰਨੇ ਜਣੇ ਆ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਵਾਪਸ ਜਿਹੜੇ ਇਹ ਲੁਧਿਆਣੇ ਨੂੰ ਚਲ ਗਏ ਸੀਗੇ ਜਿਹਨੂੰ ਅਸੀਂ ਹਰਦੀਪ ਦੀਪੇ ਨੂੰ ਜਿਹੜਾ ਲੁਧਿਆਣੇ ਤੋਂ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਜਿਹੜੀ ਉਹ ਭਾਲ ਜਾਰੀ ਆ ਛਾਪਾ ਮਾਰੀ ਕਰਦੇ ਆ ਉਹ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ